ਸੀ, ਜਿਸ ਕਰਕੇ Udham Singh ਨੇ ਦ ਗਦਰਸ ਨੂੰ ਦੁਬਾਰਾ ਮਿਲਣ ਬਾਰੇ ਸੋਚਿਆ ਤੇ ਇਸੇ ਕਰਕੇ Udham Singh ਅਮਰੀਕਾ ਵਿੱਚ ਕੈਲੀਫੋਰਨੀਆ ਗਏ, ਜੋ ਉਸ ਟਾਈਮ ਦ ਗਦਰਸ ਦਾ ਮੇਨ ਗੜ੍ਹ ਸੀ। ਅਮਰੀਕਾ ਪਹੁੰਚ ਕੇ Udham Singh ਨੇ ਆਪਣੇ ਆਪ ਨੂੰ ਪੂਰੇ ਅਮਰੀਕਨ ਲਾਈਫਸਟਾਈਲ ਵਿੱਚ ਕਨਵਰਟ ਕੀਤਾ। ਕਈ ਸਾਲ ਅਮਰੀਕਾ ਵਿੱਚ ਰਹਿ ਕੇ Udham Singh ਨੇ ਵਧੀਆ ਕਮਾਈ ਕੀਤੀ, ਵਿਆਹ ਵੀ ਕਰਵਾਇਆ ਤੇ ਹੁਣ Udham Singh ਕੋਲ ਆਪਣੇ ਬਚਪਨ ਦੀ ਯਾਦਾਂ ਨੂੰ ਖਤਮ ਕਰਨ ਲਈ ਹਰ ਖੁਸ਼ੀ ਸੀ। ਪਰ ਕਿਤੇ ਨਾ ਕਿਤੇ Udham Singh ਕਦੇ ਵੀ ਆਪਣੇ ਮਕਸਦ ਨੂੰ ਨਹੀਂ ਭੁੱਲੇ ਤੇ ਹਮੇਸ਼ਾ ਉਹਨਾਂ ਦੇ ਮਨ ਵਿੱਚ ਬਦਲਾ ਲੈਣ ਵਾਲੀ ਅੱਗ ਬਲਦੀ ਰਹੀ। ਉੱਨੀ ਸੌ ਸਤਾਈ ਵਿੱਚ ਰੈਜੀਨਲਡ ਡਾਇਰ ਦੀ ਨੈਚੁਰਲ ਵੇ ਦੇ ਵਿੱਚ ਮੌਤ ਹੋ ਗਈ ਤੇ ਉੱਨੀ ਸੌ ਸਤਾਈ ਵਿੱਚ ਹੀ Udham Singh ਇੰਡੀਆ ਵਾਪਸ ਆਏ। ਗਦਰਸ ਦੇ ਲਈ ਕੰਮ ਕਰਨ ਦੇ ਚੱਕਰ ਵਿੱਚ ਉਹ ਬ੍ਰਿਟਿਸ਼ ਪੁਲਿਸ ਦੀ ਰਡਾਰ ਵਿੱਚ ਸੀ ਤੇ ਜਦੋਂ ਪੁਲਿਸ ਵੱਲੋਂ ਉਹਨਾਂ ਦੀ ਅਰੈਸਟ ਪਈ ਤਾਂ ਉਹਨਾਂ ਤੋਂ ਕਈ ਹਥਿਆਰ ਤੇ ਗਦਰਸ ਵੱਲੋਂ ਪਬਲਿਸ਼ ਕਈ ਰਿਪੋਰਟਸ ਵੀ ਮਿਲੀਆਂ ਤੇ ਇਸੀ ਕੇਸ ਵਿੱਚ Udham Singh ਨੂੰ ਪੰਜ ਸਾਲ ਦੀ ਸਜ਼ਾ ਸੁਣਾਈ ਗਈ। ਇਹ ਸੁਣ ਕੇ Udham Singh ਨੂੰ ਬਹੁਤ ਵੱਡਾ ਝਟਕਾ ਮਿਲਿਆ ਤੇ ਇਹ ਝਟਕੇ ਦਾ ਕਾਰਨ ਸਜ਼ਾ ਨਹੀਂ ਸੀ, ਬਲਕਿ।